ਦਿਲੋਂ ਕੀਤੇ ਕੌਲ਼ ਕਰਾਰ ਨੇ ਹੁੰਦੇ, ਓਏ ਸੱਚੇ ਬੰਦੇ ਦੇ ਯਾਰ ਨਹੀਂ ਹੁੰਦੇ। ਝੂਠਿਆਂ ਦੀ ਅੱਜ ਇਸ ਮਹਿਫਿਲ ਵਿੱਚ ਸਾਰੇ ਸੱਜਣ ਵਫਾਦਾਰ ਨਹੀਂ ਹੁੰਦੇ। ਉਹਨੂੰ ਲੋਕ ਲਾਜ ਦੀ ਸ਼ਰਮ ਨਹੀਂ ਹੁੰਦੀ, ਸ਼ਰਮ ਹਯਾ ਜਿਹਦਾ ਗਲ ਹਾਰ ਨਹੀਂ ਹੁੰਦੇ। ਇੱਥੇ ਡੂੰਘੇ ਤਾਰੂ ਵੀ ਡੁੱਬ ਜਾਂਦੇ ਨੇ, ਬੇੜੇ ਪੱਤਣੋਂ ਸਾਰੇ ਪਾਰ ਨਹੀਂ ਹੁੰਦੇ। ਇੱਥੇ ਡੂੰਘੇ ਤਾਰੂ ਵੀ ਡੁੱਬ ਜਾਂਦੇ ਨੇ, ਬੇੜੇ ਪੱਤਣੋਂ ਸਾਰੇ ਪਾਰ ਨਹੀਂ ਹੁੰਦੇ। ਖੇੜਾ ਜਿਸ ਦੇ ਅੰਦਰ ਰਮਿਆ ਹੁੰਦਾ ਏ, ਉਹ ਪੱਤਝੜ ਵਿੱਚ ਕਦੇ ਹਾਰ ਨਹੀਂ ਬਹਿੰਦੇ। ਉਹ ਇੱਥੇ ਅਕਲਾਂ ਬਾਝੋਂ ਖੂਹ ਨੇ ਖਾਲੀ, ਇਹ ਗੱਲ ਮੈਂ ਨਹੀਂ, ਦੁਨੀਆਦਾਰ ਨੇ ਕਹਿੰਦੇ। ਤੂੰ ਸਾਹਿਬ ਹਾਜ਼ਮਾ ਵੱਡਾ ਰੱਖੀਂ, ਤੂੰ ਸਾਹਿਬ ਹਾਜ਼ਮਾ ਵੱਡਾ ਰੱਖੀਂ, ਤੰਗ ਦਿਲ ਦੁਨੀਆ ਤੇ ਸੜਦੇ ਹੀ ਰਹਿੰਦੇ, ਉਹ ਤਾਂ ਇੱਥੇ ਮੱਚਦੇ ਹੀ ਰਹਿੰਦੇ, ਤੰਗ ਦਿਲ ਦੁਨੀਆ ਤੇ ਸੜਦੇ ਰਹਿੰਦੇ।